ਪੰਜ। ਆ ਜਾ, ਆ ਜਾ ਉਬੈਦੁੱਲਾ ਰਾਜਪੂਤ ਇੱਧਰ, ਮਿਰਜ਼ਾ ਮੁਜਾਹਿਦ ਕੋ ਵੀ ਚੱਲ ਜਾ ਤੇ ਭਾਜੀ ਮਿੱਠੂ ਜੱਟ, ਚੌਧਰੀ ਅਕਰਮ ਸੰਧੂ ਕੋ ਵੀ। ਉਬੈਦੁੱਲਾ ਇੱਧਰ ਆ ਜਾ।
ਉਹ ਐਨ ਫੱਟੇ ਚੱਕਦਾ, ਉਹ ਐਨ ਫੱਟੇ ਚੱਕਦਾ, ਉਹ ਬੱਲੇ ਯਾਰ।
ਅੱਧਾ ਲੱਖ, ਅੱਧਾ ਲੱਖ।
ਪੰਜਾਹ ਹਜ਼ਾਰ।
ਇੱਧਰ ਆ ਜਾ, ਅੱਧਾ ਲੱਖ। ਇਹ ਮੁੰਡਾ ਕੈਨੇਡਾ।
ਉਬੈਦੁੱਲਾ ਰਾਜਪੂਤ ਹੋਇਆ ਜੀ ਬੰਦੇਸ਼ੇ ਦਾ, ਇਹ ਕਿੰਗ ਜਾਫੀ ਹੈ। How how how.
ਏ ਮੇਲਾ
ਭਰਿਆ ਹੋਇਆ ਹੈ। ਆਣ ਕਹਿੰਦੇ ਮੇਲਾ ਭਰਿਆ ਹੋਇਆ ਖੇਡ ਕਬੱਡੀ ਵਾਲਾ।
ਆ ਚੌਧਰੀ ਅਕਰਮ ਸੰਧੂ ਵੱਲੋਂ ਪੰਜ ਹਜ਼ਾਰ ਦੀ ਰੇਡ। ਉਬੈਦੁੱਲਾ ਰਾਜਪੂਤ ਹੋ ਗਿਆ ਮੂਹਰੇ ਮੋਹਸਨ। ਹਰ ਰਾਣਾ ਮੋਹਸਨ ਘੋੜੀਆਂ ਵਾਲੇ, ਵੇਖ ਲੈ ਤੇਰੇ ਵਾਲਾ ਰਾਜਪੂਤ। ਮਿਰਜ਼ਾ ਮਜਾਹਦ ਜੀ, ਤੁਹਾਡੇ ਵਾਲਾ ਰਾਜਪੂਤ। ਪੰਜ, ਪੰਜ, ਪੰਜ। ਆ ਜਾ, ਆ ਜਾ ਉਬੈਦੁੱਲਾ ਰਾਜਪੂਤ ਇੱਧਰ, ਮਿਰਜ਼ਾ ਮਜਾਹਦ ਉਹਨਾਂ ਕੋ ਵੀ ਚੱਲ ਜਾ ਤੇ ਭਾਜੀ ਮਿੱਠੂ ਜੱਟ, ਚੌਧਰੀ ਅਕਰਮ ਸੰਧੂ ਉਹਨਾਂ ਕੋ ਵੀ। ਉਬੈਦੁੱਲਾ ਇੱਧਰ ਆ ਜਾ, ਇੱਧਰ ਵੀ ਬਲੀਦ ਮਲਕ ਹੁਣਾਂ ਕੋ ਵੀ, ਵਾਹਦ ਉਹਨਾਂ ਕੋ ਵੀ। ਆਉਂਦਾ ਭਾਜੀ, ਆਉਂਦਾ, ਇੱਧਰ ਵੀ ਆਉਂਦਾ।
ਉਬੈਦੁੱਲਾ ਰਾਜਪੂਤ ਲੱਗੇ ਸੋਹਣਾ ਹੱਸਦਾ, ਉਹ ਵੱਡੇ ਵੱਡੇ ਰੇ- ਬਈ ਉਬੈਦੁੱਲਾ ਬਾਈ ਐ। ਆ ਸਾਹਮਣੇ ਹੁਣ ਕਿਹੜਾ ਡੱਕਦਾ? ਆੜੀਓ ਥੱਕਦਾ, ਆੜੀਓ ਥੱਕਦਾ, ਨਾ ਮੁੰਡਾ ਅੱਕਦਾ, ਨਾ ਮੁੰਡਾ ਅੱਕਦਾ। ਉਹ ਜਫੇ ਜੁਫੇ ਲਾਉਂਦਾ ਮੁੰਡਾ, ਮੁੱਕ ਮੁੱਕ ਰੱਖਦਾ, ਉਹ ਐਨ ਫੱਟੇ ਚੱਕਦਾ, ਉਹ ਐਨ ਫੱਟੇ ਚੱਕਦਾ, ਉਹ ਬੱਲੇ ਬੱਲੇ ਕਰਾਉਂਦਾ, ਬੱਲੇ ਬੱਲੇ ਕਰਾਉਂਦਾ ਮਿੱਠੂ ਭਾਜੀ ਹੁਰਿਆਂ ਲੋ। ਉਹ ਪੰਜਾਹ ਹਜ਼ਾਰ, ਪੰਜਾਹ ਹਜ਼ਾਰ,
ਅੱਧਾ ਲੱਖ, ਅੱਧਾ ਲੱਖ।
ਪੰਜਾਹ ਹਜ਼ਾਰ।
ਇੱਧਰ ਆ ਜਾ, ਅੱਧਾ ਲੱਖ। ਇਹ ਮੁੰਡਾ ਕੈਨੇਡਾ ਵਿੱਚ ਵੀ ਖੇਡ ਗਿਆ ਰਾਣਾ ਵਹਾਬ ਉਹਨਾਂ ਵੱਲੋਂ, ਰਾਣੇ ਮੌਸਮ ਵੱਲੋਂ।
ਢਿੱਲੋਂ ਹੈ, ਇਹ ਕੈਨੇਡਾ ਵਿੱਚ ਵੀ ਬੱਲੇ ਬੱਲੇ ਕਰਾ ਕੇ ਆਇਆ ਸੀਗਾ। ਹੁਣ ਕਹਿੰਦੇ ਸਾਹਮਣੇ ਦੇਖਾਂਗੇ ਆ ਉਬੈਦੁੱਲਾ ਰਾਜਪੂਤ ਹੋਇਆ, ਉਹ ਸ਼ਬਾਜ ਬੰਦੇਸ਼ੇ ਦਾ, ਇਹ ਕਿੰਗ ਜਾਫੀ ਹੈ। How how how, ਮੇਲਾ
ਏ ਮੇਲਾ ਆ ਜਾ, ਆ ਜਾ ਉਬੈਦੁੱਲਾ ਰਾਜਪੂਤ, ਆਤੀ ਹਕੀਮ, ਰਾਣਾ ਵਹਾਬ ਰੋਡ ਰੋਡ ਕੈਨੇਡਾ ਵਾਲੇ, ਰਾਣਾ ਮੌਸਮ ਵੱਲੋਂ ਕਹਿੰਦੇ ਇੱਕ ਜੱਫਾ।
ਭਰਿਆ ਹੋਇਆ ਹੈ।